ਲੋ ਜੀ, ਸਵੇਰ ਦੇ 4 ਵੱਜ ਰਹੇ ਨੇ ਤੇ ਆਪਾਂ ਉੱਠ ਖੜੇ ਸੀ ਇਸ਼ਨਾਨ ਕਰਕੇ, ਹੁਣ ਮੱਥਾ ਟੇਕਦੇ ਆ। ਕਰੋ ਜੀ ਦਰਸ਼ਨ। ਹਾਂ। ਨੂੰ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵਧੀਆ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਬਲੌਗ ਆਪਾਂ ਨੇ ਸਵੇਰੇ ਸਟਾਰਟ ਕਰਤਾ ਸੀ ਤੇ ਦਰਸ਼ਨ ਤੁਹਾਨੂੰ ਕਰਾਤੇ। ਤੇ ਹੁਣ ਅਸੀਂ ਦੁਬਾਰੋਂ ਤਿਆਰ ਬਰ ਤਿਆਰ ਹੋ ਰਹੇ ਹਾਂ ਤੇ ਪੱਗਾਂ ਪੁੱਗਾਂ ਬੰਨ੍ਹ ਕੇ ਹੁਣ ਜਾਵਾਂਗੇ ਬਾਹਰੇ ਤੇ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਜਾਵਾਂਗੇ। ਤੇ ਮੁੰਡੇ ਲੱਗ ਰਹੇ ਨੇ ਪੱਗਾਂ ਬੰਨ੍ਹਣ, ਆਪਾਂ ਵੀ ਬੰਨਾਂਗੇ। ਤੇ ਪਹਿਲਾਂ ਇਹਨਾਂ ਨੂੰ ਦੇਖੋ ਤੁਸੀਂ, ਆਹ ਫੌਜੀ ਦਾ ਸਭ ਤੋਂ ਪਹਿਲੀ ਬੰਨ੍ਹ ਲੈਂਦਾ ਫੌਜੀ ਦਾ।
ਹੁਣ ਬਾਕੀ ਸਾਰੇ ਤਿਆਰ ਕਰਨੇ ਹੁੰਦੇ ਆ।
ਹਾਂ, ਇਹ ਕਹਿੰਦਾ ਮੈਂ ਸਾਰਿਆਂ ਨੂੰ ਤਿਆਰ ਕਰਨਾ ਹੁੰਦਾ ਤੇ ਡਿਊਟੀ ਦੇ ਪਾਬੰਦ ਨੇ ਬੰਦੇ। ਹੈਂ? ਤੇ ਇੱਕ ਆ ਸਾਡਾ ਮੁੰਡਾ ਬੈਠਿਆ, ਹਜੇ ਚੱਲ ਰਿਹਾ ਪੂਰਾ ਐਨ।
ਤੇ ਇੱਕ ਉਧਰ ਲੱਗ ਰਿਹਾ ਬੰਨ੍ਹਣ ਆ, ਹਜੇ ਸੈਟਿੰਗ ਕਰ ਰਿਹਾ ਆਪਦੀ ਪੱਗ ਦੀ ਵੀ ਕਿਹੜੀ ਬੰਨ੍ਹਣੀ ਆ। ਪੱਗ ਤਾਂ ਬਹੁਤ ਵਧੀਆ ਬੰਨ੍ਹੀ ਜਾ ਰਹੀ ਹੈ ਤੇ ਬਾਕੀ ਪੂਰੀ ਐਨ ਮੈਚਿੰਗ ਕਮੀਜ਼ ਨਾਲ। ਤੇ ਢੀਂਡਸਾ ਸਾਹਿਬ ਦੀ ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਿਆ ਬਾਈ, ਉਧਰ ਸਰਵਾਲੇ ਵੀ ਤਿਆਰ ਹੋ ਰਹੇ ਨੇ।
ਨਿਸ਼ਾਨਾ ਉੱਥੇ ਹੀ ਵੱਜਦਾ ਹੈ।
ਨਿਸ਼ਾਨਾ ਤਾਂ ਫਿਰ ਇੱਕਦਮ ਹੀ ਵੱਜੂਗਾ। ਹਾਂ, ਹਨਾ ਜੀ। ਤੇ ਆਓ ਨਾ ਤੁਹਾਨੂੰ ਦਿਖਾਈਏ ਬਾਹਰ ਦਾ ਵਿਊ।
ਪੁਰਾਣਾ ਬਾਜ਼ਾਰ।
ਪੁਰਾਣਾ ਬਾਜ਼ਾਰ ਆ, ਢਾਬੇ, ਛੋਲੇ ਕੁਲਚੇ। ਤੁਸੀਂ ਨੀਚੇ ਤੱਕ ਦੇਖ ਲਓ। ਤੇ ਪੱਗ ਬੰਨ੍ਹ ਲਈ ਆਪਾਂ, ਗਾਹ ਪਾ ਰੱਖਿਆ ਮੁੰਡਿਆਂ ਨੇ ਸਾਰਾ। ਹਾਂ, ਬਾਜ ਖੋ ਗਿਆ ਇਹਨਾਂ ਦਾ, ਬਾਜ ਖੋ ਗਿਆ ਜੀ। ਚਲੋ ਜੀ, ਮਿਲਦੇ ਆ ਫਿਰ। ਲੋ ਭਾਈ, ਸਿੰਘ ਰੈਡੀ ਨੇ, ਪੱਗਾਂ ਬੰਨ੍ਹ ਲੀਆਂ ਤੇ ਮੁੰਡੇ ਸਾਰੇ ਤਿਆਰ ਹੋ ਗਏ, ਹਨਾ। ਮੇਰਾ ਹੱਥ ਜਿਹਾ ਯਾਰ ਪਤਾ ਨਹੀਂ ਕਾਹਤੋਂ ਕੰਬ ਰਿਹਾ, ਹੁਣ ਆਇਆ ਲੋਟ, ਸੈੱਟ ਨਹੀਂ ਸੀ, ਹਨਾ। ਬੋਲ ਪੋ ਦੋਨੇ ਐ ਕਰਕੇ ਸਾਵਧਾਨ। ਹੋਰ ਚਲੋ ਕੋਈ ਨਾ, ਲੱਗ ਜਾਣਗੇ ਬੋਲਣ, ਬਿਨਾਂ ਕੈਮਰੇ ਤੋਂ ਤਾਂ ਵਾਧੂ ਬੋਲਦੇ ਨੇ। ਆ ਦੇਖ, ਲੈ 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 ਲੈ, ਆ ਗਿਆ, ਸਾਰੇ ਆ ਗਏ ਪੱਗਾਂ ਪੋਚੀਆਂ ਵਾਲੇ ਹੈ। ਚਲੋ ਸੋਹਣੇ ਲੱਗਦੇ ਆ ਸਾਰੇ, ਹਨਾ। ਬਾਕੀ ਤੁਸੀਂ ਦੱਸ ਦਿਓ, ਅਸੀਂ ਤਾਂ ਆਪੇ ਕਹੀ ਜਾਂਦੇ ਵੀ ਸੋਹਣੇ ਲੱਗਦੇ, ਇੱਕ ਦੂਜੇ ਨੂੰ ਕਹਿ ਕੇ ਹੌਸਲਾ ਲਈ ਜਾਂਦੇ ਆ। ਚਲੋ ਭਾਈ, ਬਾਕੀ ਤੁਹਾਡੇ ਕਮੈਂਟ ਦੱਸਣਗੇ, ਹਨਾ, ਰੰਗ ਬਰੰਗੀਆਂ। ਚਲੋ ਹੁਣ ਆਪਾਂ ਚੱਲਦੇ ਆਂ ਬਾਹਰੇ ਤੇ ਤੁਹਾਨੂੰ ਦਿਖਾਉਂਦੇ ਆਂ ਬਾਹਰ ਦਾ ਵਿਊ। ਤੇ ਜੁੜੇ ਰਹੋ ਬਲੌਗ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ, ਲਓ ਜੀ, ਆ ਜਾਓ, ਆ ਜਾਓ। ਕਹਿੰਦੇ ਕੋਲੋਂ ਜੇ ਦਿਖਾਓ, ਲਓ, ਲਓ, ਲਓ। ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹਾਂ। ਹੋਰ ਰਹਿ ਗਿਆ ਇੱਕ ਫੌਜੀ।
ਫੌਜੀ ਲੈ ਬਈ।
ਸਲੂਟ ਹੀ ਮਾਰੂਗਾ।
ਹਾਂ, ਸਲੂਟ ਮਾਰ ਦੇ।
ਸਲੂਟ ਮਾਰ ਦੇ।
ਹਾਂ।
ਇਹ ਥੋੜੀ ਮਾਰੂਗਾ।
ਸਾਨੂੰ ਇਹ ਸੋਭਦੀ ਆ।
ਤੇ ਸਾਡਾ ਇੱਕ ਇੱਥੇ ਉਹ ਚੱਲ ਰਿਹਾ ਜੱਕਾ।
ਸਾਨੂੰ ਤਾਂ ਸਤਿ ਸ੍ਰੀ ਅਕਾਲ ਵੀ ਨਹੀਂ ਸੋਭਦੀ ਪੁਲਿਸ ਵਾਲਿਆਂ ਨੂੰ।
ਹਾਂ, ਇੱਥੇ ਸਾਡੇ ਗੈਲ ਨਾ ਇੱਕ ਲਟੇਰਾ ਜਿਹਾ ਲੱਗ ਗਿਆ ਸੀ। ਉਹਨੂੰ ਐ ਤੀ ਵੀ ਖੋਹ ਲਈਏ ਇਹਨਾਂ ਤੋਂ, ਹਨਾ, ਵੀ ਜਵਾਕ ਨੇ ਲੱਗਦਾ ਕਮਰੇ 'ਚ ਜਾਂਦਾ ਸੀ। ਇਹਨੇ ਬਾਈ ਨੇ ਮਾਰਿਆ ਰੋਅਬ, ਕਹਿੰਦਾ ਮੈਂ ਸੀਆਈਡੀ ਸਟਾਫ 'ਚ ਆ। ਮੁੜ ਕੇ ਸਾਨੂੰ ਉਹ ਦਿਸਿਆ ਨਹੀਂ, ਨਹੀਂ ਸਾਡਾ ਪਿੰਡ ਹੀ ਨਹੀਂ ਛੱਡ ਰਿਹਾ ਸੀ। ਚਲੋ ਮਾੜਾ ਜਿਹਾ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ, ਬਾਹਰ ਅੰਦਰ ਆਉਂਦੇ ਹੋ, ਆਪਦੀ ਪ੍ਰਾਈਵੇਸੀ ਰੱਖਿਆ ਕਰੋ ਥੋੜੀ ਜਿਹੀ, ਹਨਾ। ਚੱਲੀਏ ਹੁਣ ਬਾਈ?
ਚਲੋ, ਚਲੋ ਬਾਈ।
ਚਲੋ ਜੀ, ਚੱਲਦੇ ਆ ਜੀ। ਲੋ ਜੀ, ਜਲਿਆਂਵਾਲਾ ਬਾਗ ਤੁਹਾਨੂੰ ਦਿਖਾਉਂਦੇ ਆ ਅੰਦਰੋਂ। ਤੇ ਐਂਟਰੀ ਆ ਇਹ, ਤੇ ਅੰਦਰ ਚੱਲ ਕੇ ਆਪਾਂ ਦਿਖਾਉਂਦੇ ਆ ਤੁਹਾਨੂੰ।
ਤੁਸੀਂ ਦੇਖ ਲਓ, ਤਕਰੀਬਨ ਸਾਰੇ ਹੀ ਆਏ ਹੋਏ ਹੋਣਗੇ, ਪਰ ਜਿਨ੍ਹਾਂ ਨੇ ਨਹੀਂ ਆਏ ਜਿਹੜੇ, ਉਹ ਵਲੌਗ ਰਾਹੀਂ ਦੇਖ ਲਓ ਤੁਸੀਂ। ਬਾਕੀ ਬਈ ਗਰਮੀ ਬਹੁਤ ਆ ਬਾਹਰੇ ਅੱਜ। ਤੁਸੀਂ ਦੇਖ ਲਓ ਰਸ਼ ਤੇ ਛਾਵੇਂ ਬੈਠੇ ਨੇ ਲੋਕ, ਇੱਥੇ ਆ ਕੇ ਫੋਟੋਆਂ ਫੋਟੋਆਂ ਹੀ ਖਿੱਚਣ ਆਉਂਦੇ ਨੇ ਜ਼ਿਆਦੇ। ਕਿਉਂ ਵੀ ਢੀਂਡਸੇ? ਆਹ ਤੁਹਾਨੂੰ ਦਿਖਾਉਂਦੇ ਆ ਜੀ, ਇੱਧਰ ਗੋਲੀਆਂ ਦੇ ਨਿਸ਼ਾਨ। ਫੋਟੋਗ੍ਰਾਫੀ ਬਹੁਤ ਹੁੰਦੀ ਆ ਉਰੇ ਸਾਰੇ ਕਿਤੇ। ਤੇ ਮਨਜੀਤ ਪਹਿਲੀ ਵਾਰ ਆਇਆ, ਆਪਣਾ ਤਾਂ ਬਹੁਤ ਵਾਰ ਆ ਗਏ ਆਪਾਂ ਇੱਥੇ। ਤੇ ਉਹਨੂੰ ਦਿਖਾਉਂਦੇ ਆਪਾਂ ਥੋੜ੍ਹੀ ਜਾਣਕਾਰੀ, ਇਹ ਜ਼ਰੂਰੀ ਆ, ਹਨਾ? ਕਿਉਂ ਢੀਂਡਸੇ? ਆ ਇੱਧਰ ਉਹ ਕੰਧਾਂ ਨੇ, ਉਹਨਾਂ ਨੂੰ ਦਿਖਾਈਏ ਪਹਿਲਾਂ। ਆਹ ਤੀਆਂ।
ਆਪਣਾ ਟੂਰ ਆ ਹੀ ਜਾਂਦਾ ਇੱਕ ਸਾਲ 'ਚ।
ਹਾਂ, ਸਾਲ ਕੁ ਬਾਅਦ ਆਪਾਂ ਤਕਰੀਬਨ ਆ ਹੀ ਜਾਂਦੇ ਆ।
ਦੋ ਵਾਰ।
ਸਾਲ 'ਚ ਦੋ ਵਾਰ ਤਾਂ ਨਹੀਂ, ਮੈਂ ਤਾਂ ਇੱਕ ਵਾਰ ਹੀ ਆ ਰਿਹਾ ਹਜੇ। ਬਾਕੀ ਭਾਜੀ ਉਰਾਂ ਨਾਲ ਪਹਿਲਾਂ ਆ ਜਾਂਦੇ ਤੇ। ਇੱਧਰ ਹੀ ਆ ਜਾ, ਆਤੀ। ਆਹ ਉਹ ਗੋਲੀਆਂ ਦੇ ਨਿਸ਼ਾਨ ਨੇ ਜਿੱਥੇ ਜਿੱਥੇ ਵਾਈਟ ਨੇ, ਉਸ ਟਾਈਮ ਜਦੋਂ ਉਰੇ ਅਟੈਕ ਹੋਇਆ ਸੀ। ਉਦੋਂ ਤਾਂ ਇਹ ਕੰਧਾਂ ਬਹੁਤ ਉੱਚੀਆਂ ਤੀਆਂ।
ਜਿਵੇਂ ਚੱਲ ਹੁਣ ਚੱਲ ਗੋਲੀ ਚੱਲ ਰਹੀ ਹੈ, ਫਿਰ ਨੀਚੇ ਉੱਪਰ ਕਾਹਤੋਂ ਨਹੀਂ ਚੱਲੀ ਕਈ ਇਹ?
ਓਏ, ਉਦੋਂ ਬਹੁਤ ਨੀਵੀਆਂ ਤੀਆਂ, ਹੁਣ ਉੱਚੀਆਂ ਹੋ ਗਈਆਂ।
ਅੱਛਾ, ਮਤਲਬ ਵੀ ਆਹ ਚੀਜ਼
ਹਾਂ, ਹੇਠੋਂ ਮਿੱਟੀ ਪੈ ਗਈ, ਉੱਚਾ ਹੋ ਗਿਆ। ਉਦੋਂ ਤਾਂ ਇਹ ਬਹੁਤ ਉੱਚੀਆਂ ਤੀਆਂ ਹਾਂ, ਇਹ ਲਾਸਟ ਤੀ ਉਰੇ ਦੇ ਉੱਪਰ ਤੱਕ।
ਮਤਲਬ ਕੰਧਾਂ। ਲਾਸਟ ਤੀ ਫਿਰ?
ਆ ਦੇਖਾ ਰੋਸ਼ਨਦਾਨ ਦੇਖੋ, ਉਹ ਤਾਂ ਇਹ ਬਹੁਤ ਉੱਚੀ, ਐਡੀ ਕੁ ਕੰਧ ਤਾਂ ਆਵੇਂ ਬੰਦਾ ਟੱਪ ਜੇ ਹੁਣ, ਹਨਾ?
ਹਾਂਜੀ, ਵੀ ਇਹ ਮਤਲਬ ਉੱਚੀ ਉੱਚੀ।
ਹਾਂ, ਇੱਕ ਮਿੰਟ।
ਕਹਿੰਦਾ ਮੈਂ ਵੀ ਬਣਾਉਂਦਾ, ਮੈਂ ਉਹਦਾ ਹੱਥ ਪੈ ਗਈ।
ਹਾਂ ਬਾਈ, ਆਹ ਖੂਹ ਆ ਬਾਈ। ਦੀਂਹਦਾ ਨਹੀਂ ਸ਼ੀਸ਼ਿਆਂ ਦੇ।
ਦੀਂਹਦਾ, ਹੁਣ ਤਾਂ ਦੀਂਹਦਾ। ਸੁੱਕਾ ਪਿਆ ਨਾ ਉਹ।
ਸੁੱਕਾ ਹੀ ਹੋਊਗਾ।
ਫਿਰ।
ਹੋਰ ਬਾਈ।
ਫਿਰ ਐਂ ਡਰਦੇ ਆ। ਦੇਖ ਲੈ, ਭਰ ਗਿਆ ਸੀ ਉਹ।
ਇਹ ਉਹ ਖੂਹ ਆ ਤੇ ਸ਼ੀਸ਼ੇ ਧੁੰਦਲੇ ਕਰਤੇ ਲੋਕਾਂ ਨੇ ਹੱਥ ਲਾ ਲਾ ਕੇ, ਹਨਾ?
ਚਲ ਉਹਨਾਂ ਨੇ ਤਾਂ ਦੇਖਿਆ ਹੋਈ ਆ ਸਾਰੇ। ਆਪਣਾ ਫਰਜ਼ ਸੀ ਦਿਖਾਉਣਾ।
ਦਿਖਾਉਣਾ।
ਹੁਣ ਤਾਂ ਵੀਰੇ ਦੇਖਿਆ ਹੋਈ ਆ।
ਹਾਂ, ਆਹ ਸਾਰਾ ਇੱਥੇ ਦ੍ਰਿਸ਼ ਦਿਖਾਇਆ ਹੋਇਆ ਜੀ।
ਵੀ ਕਿਵੇਂ ਸੀ ਪਹਿਲਾਂ ਉਰੇ। ਵੀਡੀਓ ਚੱਲਦੀ ਹੈ ਇੱਥੇ। ਹਾਂ, ਤੇ ਅੱਜ ਆਪਾਂ ਚੱਲ ਰਹੇ ਹਾਂ ਹੁਣ ਵਾਪਸ, ਤੀਜਾ ਦਿਨ ਹੋ ਗਿਆ, ਹੁਣ ਪਿੰਡ ਨੂੰ ਚੱਲਦੇ ਆ। ਤੇ
ਸਪਰੇਅ ਕਰਾਉਣੀ ਆ।
ਬਾਜਾਂ ਮਾਰ ਰਹੀ ਆ ਸਾਡੀ ਖੇਤੀ ਜੀਰੀ ਵੀ ਆਓ ਭਾਈ ਚੋਬਰੋ, ਕੰਮ ਸਾਂਭੋ।
ਮੱਥੀ ਲੈ ਜਾਓ ਟੇਕ ਕੇ।
ਹਾਂ, ਤੇ ਹੁਣ ਮੱਥਾ ਟੇਕ ਲਿਆ।
ਤੇਲੇ ਨਾਲ ਲੜਾਈ ਪਾਉਣੀ ਆ।
ਹੁਣ ਤੇਲੇ ਨਾਲ। ਚੱਕ ਲਏ ਸਾਰਿਆਂ ਨੇ ਬੈਗ ਤੇ ਹੁਣ ਮਾਰਦੇ ਆ ਗੱਡੀ ਤੇ ਜਾ ਕੇ ਕੱਪੜਾ ਤੇ ਕਰਦੇ ਆ ਇੱਥੇ ਰੂਮ ਨੂੰ ਬਾਏ ਬਾਏ ਤੇ ਬਾਬਾ ਫਤਿਹ ਬੁਲਾਵੇ, ਕਿਉਂ ਵੀ ਸਾਰਿਆਂ ਦੀ ਹਾਜ਼ਰੀ ਮਨਜ਼ੂਰ ਕਰੇ। ਚਲੋ ਜੀ।
ਚੱਲੀਏ। ਫਤਿਹ ਬੁਲਾ ਲਓ ਬਾਈ। ਜੈਕਾਰਾ ਲਾ ਦਿਓ ਟਾਹਲੀ ਵਾਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਚਲੋ ਜੀ। ਲੋ ਜੀ, ਚੱਲਦੇ ਆ, ਫੇਰ ਕਰਾਂਗੇ ਦਰਸ਼ਨ ਮੇਲੇ ਕਦੇ ਬਾਬਾ ਬੁਲਾਊਗਾ। ਤੇ ਆ ਬਾਹਰ ਦਾ ਮਾਹੌਲ ਆ, ਇੱਥੇ ਰੌਣਕ, ਅੱਜ ਸੰਡੇ ਕਰਕੇ ਬਾਹਲਾ ਜ਼ਿਆਦਾ ਰਸ਼ ਆ। ਬਹੁਤ ਜ਼ਿਆਦਾ ਭੀੜ ਸੀ ਅੱਜ ਅੰਦਰ, ਅਸੀਂ ਮੱਥਾ ਟੇਕਣ ਗਏ ਤੇ। ਤੇ ਹੁਣ ਆਪਾਂ ਚੱਲਦੇ ਆ ਵਾਪਸੀ ਤੇ ਰਸਤੇ 'ਚ ਦੇਖਦੇ ਆ ਹੁਣ ਕਿੱਥੇ ਕਿੱਥੇ ਆਪਾਂ ਨੇ ਸਟੇ ਕਰਨੀ ਆ। ਆ ਗਈ ਆਪਣੀ ਕਾਰ ਪਾਰਕਿੰਗ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਆਪਾਂ ਪਹੁੰਚ ਗਏ ਸ੍ਰੀ ਗੁਰਦੁਆਰਾ ਤਰਨਤਾਰਨ ਸਾਹਿਬ ਤੇ ਜਾਂਦੇ ਹੋਏ ਵੀ ਚਲੋ ਇੱਥੇ ਮੱਥਾ ਟੇਕ ਕੇ ਚੱਲਾਂਗੇ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਮੇਲੇ। ਵਾਹਿਗੁਰੂ। ਲੋ ਜੀ, ਆਪਾਂ ਪਹੁੰਚ ਚੁੱਕੇ ਗੁਰਦੁਆਰਾ ਸ਼੍ਰੀ ਹਰੀ ਕੀ ਪਤਨ ਸਾਹਿਬ। ਤੇ ਆਹ ਦੇਖੋ, ਇੱਥੇ ਪਾਣੀ ਬਹੁਤ ਜ਼ਿਆਦਾ ਇਕੱਠਾ ਕਰਿਆ ਹੋਇਆ ਤੇ ਡੈਮ ਹੈ ਇੱਕ ਤਰ੍ਹਾਂ ਦਾ। ਤੁਹਾਨੂੰ ਮੈਂ ਦਿਖਾਉਂਦਾ, ਆਹ ਦੇਖੋ, ਬਹੁਤ ਜ਼ਿਆਦਾ ਪਾਣੀ ਆ। ਇਹ ਚਾਰ ਚੁਫੇਰੇ ਆ ਇਹ ਬਿਆਸ ਬੂਸ ਦਰਿਆ ਦਾ, ਇੱਥੇ ਇਕੱਠਾ ਹੀ ਆ। ਇਹ ਗੇਟ ਚੱਕ ਦਿੰਦੇ ਨੇ, ਉਹ ਪਰਲੇ ਪਾਸੇ ਵੀ ਆ। ਜਦੋਂ ਪਾਣੀ ਪਿੱਛੇ ਵਧ ਜਾਂਦਾ ਤਾਂ ਇਹ ਗੇਟ ਖੋਲ੍ਹ ਦਿੰਦੇ ਨੇ, ਫੇਰ ਆਪਣੇ ਹੜ੍ਹ ਆਉਂਦੇ ਨੇ। ਹੁਣ ਤਾਂ ਇਹ ਭਾਖੜਾਂ ਜਾ ਰਹੀਆਂ ਨੇ ਤੇ ਉੱਧਰ ਪਰਲੇ ਪਾਸੇ ਤੁਹਾਨੂੰ ਮੈਂ ਦਿਖਾਉਣਾ ਕਿੰਨਾ ਪਾਣੀ ਆ।
ਆ ਕਿਵੇਂ ਬੈਠ ਗਏ ਤੁਸੀਂ? ਸਕੂਨ ਮਿਲ। ਅੱਛਾ, ਅੱਛਾ।
ਮੈਂ ਦੇਖ ਕੇ ਕਿੰਨਾ ਕੁ ਡੂੰਘਾ।
ਹਾਂ।
ਹਵਾ ਠੰਡੀ ਆ ਰਹੀ ਹੈ ਤਾਂ ਬੈਠੇ।
ਹਵਾ ਤਾਂ ਠੰਡੀ ਹੀ ਆਉਂਦੀ ਆ ਉਰੇ, ਪਾਣੀ ਏ ਪਾਣੀ ਆ। ਆ ਜਾਓ, ਉਧਰੋਂ ਦੇਖਦੇ ਆ, ਤੁਹਾਨੂੰ ਹੋਰ ਦਿਖਾਉਣੇ ਆ। ਇਹ ਤਾਂ ਹਜੇ ਬਹੁਤ ਘੱਟ ਆ, ਆ ਜਾ। ਤੇ ਇਹਨਾਂ ਨੂੰ ਹੋਰ ਦਿਖਾਉਣੇ ਤੇ ਸੋਨੂੰ ਵੀ ਦਿਖਾਉਣੇ ਆਪਾਂ। ਆ ਦੇਖੋ ਪਾਣੀ ਕਿੰਨੀ ਰਫ਼ਤਾਰ ਤੇ ਆ, ਹਨਾ। ਆ ਜਾਓ ਇੱਧਰ, ਕੁਝ ਨਹੀਂ ਹੁੰਦਾ, ਆ ਜਾਓ। ਓਏ। ਆ ਗਿਆ ਇੱਧਰਲਾ ਏਰੀਆ ਜੀ, ਦੇਖੋ ਜਲ ਕਿੰਨਾ ਇਕੱਠਾ ਕਰਿਆ ਹੋਇਆ। ਓਏ ਨਹੀਂ, ਫੋਨ ਸੁੱਟਦੇ। ਆ ਬੱਚੇ ਹੋ ਰਹੇ ਨੇ, ਦੇਖੋ ਇੱਧਰ ਕਿੱਡੇ ਕਿੱਡੇ ਗੰਨਿਆਂ ਵਰਗੇ ਕੱਖ। ਕਿਆ ਓਏ? ਬਿਆਸ ਦਰਿਆ ਆ ਗਿਆ ਇਹ।
ਆ ਕਿੱਧਰੋਂ ਰਿਹਾ?
ਪਹਾੜਾਂ ਚੋਂ। ਚੀਨ ਦਾ ਪਾਣੀ ਆ ਰਿਹਾ ਇਹ।
ਆਹ ਕੱਖ ਚੀਨ ਦਾ। ਹੋਊਗਾ ਕੋਈ ਆਹ।
ਇਹਨਾਂ ਨੂੰ ਕੀ ਨੇ ਵੱਢਣਾ, ਪਾਣੀ 'ਚ ਨੇ ਇਹ ਤਾਂ।
ਜਿਹੜਾ ਵੱਢ ਲੈਣਾ ਦਾਤੀਆਂ ਨਾਲ।
ਹਾਂ।
ਰੇਟ ਗੱਡੀ ਤੇ ਲੈ ਜਾਂਗੇ ਲੱਦ ਕੇ।
ਹੋਰ।
ਜਿੰਨੇ ਕੁ ਲੱਦੇ ਜਾਣਗੇ।
ਚੀਨ ਦਾ ਪਾਣੀ ਆ
ਦੋ ਬਾਲੇ ਰੱਖ ਲਾਂਗੇ ਵਿੱਚੇ।
ਚੀਨ ਚੋਂ ਹੈ।
ਹੋਰ ਚਾਈਨਾ ਦਾ। ਹੋਰ ਬਾਕੀ ਬਈ ਸਾਨੂੰ ਵੀ ਨਹੀਂ ਪਤਾ, ਤੁਸੀਂ ਆਪ ਹੀ ਦੱਸ ਦਿਓ ਵੀ ਕਿੱਥੋਂ ਆ ਰਿਹਾ। ਚਲੋ ਆਜੋ, ਚਲੋ ਚੱਲੀਏ।